ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਔਰ ਮੈਚ ਵੀ ਬਹੁਤ ਤਗੜਾ, ਬਲਸ਼ੇਰ ਲੀਲਾ ਕੈਨੇਡਾ ਤੋਂ, ਮੇਰੇ ਵਾਲੇ ਮਾਈਕ ਤੇ ਸਾਡਾ ਕਾਲਾ ਰੂੜੇਕੇ ਵਾਲਾ ਤੇ ਨਾਲ।
ਲਓ ਸਾਹਮਣੇ ਮਲਤੋਤਾ ਕਬੱਡੀ ਪਾ ਰਿਹਾ। ਇੱਕ ਪਾਸੇ ਮੋਗੇ ਦੀ ਟੀਮ ਹੈ, ਦੂਜੇ ਪਾਸੇ ਰੋਪੜ ਦੀ। ਸੱਦੇ ਵਾਲੀਆ ਸੀਰਾ ਵੀ ਮੇਰੇ ਮਿੱਤਰੋ ਦੁਨੀਆ ਦਾ ਪ੍ਰਸਿੱਧ ਜਾਫੀ ਆ, ਪਰ ਵੇਖਾਂਗੇ ਰੋਪੜ ਵਾਲਾ ਮਲਤੋਤਾ। ਓ ਬੱਲੇ ਬੱਲੇ, ਇਹ ਵੱਡੇ ਮੱਲ ਪੁਰਾਣੇ ਪਾਪੀ ਹੈ ਮੇਰੇ ਮਿੱਤਰੋ। ਯੂਰਪ ਦੀ ਖੇਡ ਕਬੱਡੀ ਨੂੰ ਬਹੁਤ ਵੱਡੀ ਦੇਣ ਆ। ਇੰਗਲੈਂਡ ਤੋਂ ਸੁਰਿੰਦਰ ਮਾਨਕ ਹੋਣਾਂ ਦਾ ਬਹੁਤ ਵੱਡਾ ਸਹਿਯੋਗ ਆ। ਬਲਸ਼ੇਰ ਲੀਲਾ ਮੇਘ ਸਿੰਘ ਵਾਲਾ ਕੈਨੇਡਾ ਤੋਂ, ਉਹਨਾਂ ਦੀ ਵਿਸ਼ੇਸ਼ ਤੌਰ ਤੇ ਧੰਨ ਮਨ ਸ਼ਕਦੌਲਤ ਕੈਨੇਡਾ। ਲਓ ਸਾਹਮਣੇ ਕਬੱਡੀ ਪਈ ਹੋਈ ਆ। ਇਹ ਆ ਡੀਪੀ ਸਰਕਾਰੀ ਮਾਸਟਰ ਲੱਗਿਆ, ਡਰੋਲੀ ਭਾਈ ਪਿੰਡ ਆ, ਡੀਪੀ ਦੀ ਪਈ ਰੇਡ, ਡੀਪੀ, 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 ਆਹ ਡੀਪੀ, ਆਹ ਗੇਅਰ ਬਦਲਦਾ, ਆਹ ਬੱਲੇ, ਔਰ ਸਿੰਧ ਦੀ ਘੋੜੀ ਵਾਂਗੂ ਨੱਚਦਾ, ਨੰਬਰ ਧਾਵੀ ਦਾ। ਰੰਡਿਆਲੇ ਵਾਲਾ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ।
ਲਓ ਸਾਹਮਣੇ ਰੰਡਿਆਲੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਸ਼ੇਖ ਦੌਲਤ ਦਾ ਮੇਲਾ ਚੱਲਦਾ ਹੈ। ਆਹ ਬਾਪੂ ਗੁਰਚਰਨ ਸਿੰਘ ਜੀ ਕਾਕੀ ਦੀ ਯਾਦ ਹੈ। ਅੱਜ ਦਾ ਵੱਡਾ ਮੇਲਾ ਸ਼ੇਖ ਦੌਲਤ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਵੀਰੋ ਗਵਾਂਢ ਪਿੰਡ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਇਸ ਸਮੇਂ ਫੇਰ ਵਧਿਆ ਹੋਇਆ ਹੈ।
ਲਓ ਸਾਹਮਣੇ ਕਹਿੰਦੇ ਕੁਲਦੀਪ ਪ੍ਰਧਾਨ ਕਬੱਡੀ ਪਾ ਰਿਹਾ, ਬਘੇਲਾ ਪਿੰਡ ਆ।
ਕਾਕੇ ਬਾਈ, ਨਰੋਲ ਦੀਆਂ ਟੀਮਾਂ ਦਾ ਫਾਈਨਲ ਮੈਚ ਕਿਹਦਾ ਕਿਹਦਾ ਹੈ? ਨਰੋਲ ਦੀਆਂ ਟੀਮਾਂ ਦਾ। ਕਿਰਪਾ ਕਰਕੇ ਬੇਨਤੀ ਹੈ ਲੱਖੀ।
ਉਧਰ ਵੀਰ ਪੰਜ ਸਾਈਕਲ ਕੱਢਣ ਲੱਗੇ ਆ ਤੇ ਗਰਾਊਂਡ ਵਿੱਚ ਲੱਕੀ ਡਰਾ ਕੱਢਣ ਲੱਗੇ ਵੀਰ। ਬਹੁਤ ਬਹੁਤ ਧੰਨਵਾਦ ਕੁਲਦੀਪ ਪ੍ਰਧਾਨ ਬਘੇਲੇ ਵਾਲੇ, ਇੱਕ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ ਥਾਪੀ।
ਜਿਨ੍ਹਾਂ ਨੇ ਲੱਕੀ ਡਰਾ ਦੀਆਂ ਪਰਚੀਆਂ ਪਾਈਆਂ, ਉਹ ਵੀਰ ਵੀ ਆਪੋ ਆਪਣੀਆਂ ਪਰਚੀਆਂ ਕੱਢ ਲੈਣਗੇ। ਲੈ ਵੀ ਬਾਈ, ਪਹਿਲਾਂ ਬਾਹਲਾ ਨੱਚ ਕੇ ਗਿਆ ਹੈ, ਜਿਹਦੀ ਢਾਹ ਕੇ ਹਿੱਕ ਤੇ ਬੈਠੋ। ਆਓ ਸਾਹਮਣੇ ਵੇਖੋ ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ। ਇਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਪੁੱਜੀਆਂ ਹੋਈਆਂ। ਲੈ ਵੀ ਭਿੰਦੀ, ਅੱਜ ਤੇਰੇ ਉਸਤਾਦ ਦਾ ਮੇਲਾ ਚੱਲਦਾ ਹੈ। ਭਦੌੜ ਵਾਲਾ ਭਿੰਦੀ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ, ਚੋਟੀ ਚੋਟੀ ਦੇ ਖਿਡਾਰੀ ਪੁੱਜੇ ਹੋਏ ਆ। ਇੰਦਰਜੀਤ ਬਾਈ ਵਿਸ਼ੇਸ਼ ਤੌਰ ਤੇ ਯੂਰਪ ਤੋਂ ਚੱਲ ਕੇ ਅੱਜ ਦਾ ਮੇਲਾ ਕਰਵਾਉਣ ਦੇ ਲਈ ਪੁੱਜਾ ਹੋਇਆ। ਨਾਲ ਸਾਡਾ ਸੁਖਰਾਜ ਬਾਈ ਹੈ। ਆਓ ਕਬੱਡੀ ਪੈ ਰਹੀ ਖੇਡ ਮੈਦਾਨ ਦੇ ਵਿੱਚ, ਬਾਈ ਦੇ ਪੁੱਠੇ ਹੱਥ, ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਨਰੋਲ ਪਿੰਡ ਵਾਰ ਦੀਆਂ ਟੀਮਾਂ ਦਾ ਫਾਈਨਲ ਮੁਕਾਬਲਾ ਖੇਡਿਆ ਜਾਣਾ ਹੈ।
ਕਹਿੰਦੇ ਕਾਲਾ ਰੰਡਿਆਲੇ ਵਾਲਾ, ਇਹ ਤਾਰੀ ਰੰਡਿਆਲੇ ਦਾ ਵੀਰ ਆ ਮੇਰੇ ਮਿੱਤਰੋ।
ਮਨਦੀਪ ਬਾਈ, ਗਰਾਊਂਡ ਵਿਹਲਾ ਅੱਜ ਤੋਂ ਬਾਅਦ ਕਿਰਪਾ ਕਰਕੇ ਬੇਨਤੀ ਹੈ, ਨਰੋਲ ਪਿੰਡ ਕਾਪੀ ਵਾਲਾ ਆਵਾਜ਼, ਮੇਰੀ ਬੇਨਤੀ ਹੈ, ਕਾਪੀ ਵਾਲਾ ਭਰਾ ਜ਼ਰੂਰ ਆ ਜਾਵੇ, ਆਪਾਂ ਸਕੋਰ ਦੱਸ ਦਈਏ ਵੀ ਕਿਹੜੀ ਟੀਮ ਜੇਤੂ ਰਹੀ ਹੈ।
ਲਓ ਸਾਹਮਣੇ ਕਬੱਡੀ ਫੇਰ ਪਈ, ਮਲਤੋਤਾ ਰੋਪੜ ਵਾਲਾ। ਉਹ ਥਾਪੀਆਂ, ਉਹ ਜਵਾਨੀ, ਉਹ ਜਵਾਨੀ ਮੇਰੇ ਮਿੱਤਰੋ, ਇੱਕ ਵਾਰੀ ਆ ਜਾ ਫੇਰ ਨਹੀਂ ਜਵਾਨੀਏ, ਇੱਕ ਵਾਰੀ ਆ ਜਾ ਕਿਤੇ ਫੇਰ ਨਹੀਂ ਜਵਾਨੀਏ। ਲੈ ਵੀ ਕੱਲਾਂ ਵਾਲਿਆ, ਕੈਮਰਾ ਫੋਕਸ ਕਰੀਂ ਬਾਈ ਤੇ।
ਸੁਣਿਓ ਜੀ, ਸੁਣਿਓ, ਜਿਹੜਾ ਪਹਿਲਾ ਰਿਜ਼ਲਟ ਸੀਗਾ ਮੈਚ ਦਾ, ਸਮਰਾ ਕਬੱਡੀ ਕਲੱਬ ਬੈਲਜੀਅਮ ਦੇ ਨੰਬਰ ਰਹੇ ਆ ਪਹਿਲਾਂ 33.5 ਸੀ, ਉਹ ਰੇਡ ਵੀ ਇਹਨਾਂ ਦੀ ਸੀ, ਇਹਨਾਂ ਦੇ ਨੰਬਰ ਹੋ ਗਏ 34.5 ਤੇ ਮਾਨਕਾ ਕਬੱਡੀ ਕਲੱਬ ਫਗਵਾੜੇ ਦੇ ਨੰਬਰ ਵੀ 34, ਪਰ ਅੱਧੇ ਨੰਬਰ ਤੇ ਬੈਲਜੀਅਮ ਦੀ ਟੀਮ ਜਿੱਤ ਗਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਹੈ ਮੇਰੇ ਵੀਰੋ। ਫਾਈਨਲ ਮੈਚ ਦੇ ਵਿੱਚ ਖੇਡੇਗੀ ਟੀਮ ਸਮਰਾ ਕਬੱਡੀ ਕਲੱਬ ਬੈਲਜੀਅਮ।
ਦੂਲੇ
ਲੈ ਵੀ ਸੁਖਰਾਜ, ਮੁਬਾਰਕਬਾਦ ਹੈ ਸੁਖਰਾਜ ਨੂੰ। ਲੈ ਵੀ ਸੁਖਰਾਜ ਮਸੇ ਡੋਮਣਾ ਚ ਹੋਇਆ ਹੈ, ਪਰ ਮੁਬਾਰਕਬਾਦ ਹੈ ਵੀਰਿਆ, ਬਹੁਤ ਵੱਡਾ ਧੰਨਵਾਦ ਹੈ।
ਜੀਤਾ ਸਮਾਧ ਵਾਲਾ ਬਾਬਾ, ਦੂਲੇ ਵਾਲਾ ਪਿੰਡ ਬਾਬੇ ਦਾ ਜੀਤਾ ਸਮਾਧ ਵਾਲਾ। ਜੇ ਜੱਫਾ ਲੱਗਿਆ ਤਾੜੀ ਚੀਕਾਂ, ਇਹ ਬੱਲੇ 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 ਖਿੱਚ, ਇਹ ਠਾ ਇਹ ਆ, ਇਹ ਬੱਲੇ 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 ਜ਼ੋਰ, ਸਾਨ ਭਿੜ ਪਏ ਸੁਖਦੌਲਤ ਚ ਸਾਨ ਭਿੜ ਪਏ।
ਸਾਨ ਭਿੜ ਪਏ, ਸਾਨ ਭਿੜ ਪਏ, ਥਾਪੀਆਂ ਵੱਜਦੀਆਂ। ਇਹ ਟੀਮਾਂ ਵੀ ਤਿਆਰੀ ਫੜ ਲੈਣ, ਕਿਰਪਾ ਕਰਕੇ ਬੇਨਤੀ ਹੈ ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰੀ ਫੇਰ ਵਧਿਆ ਹੋਇਆ ਹੈ, ਫੜਿਆ ਗਿਆ ਪੱਟ, ਲੱਗਿਆ ਜ਼ੋਰ। ਮੇਲਾ ਸ਼ੇਖ ਦੌਲਤ ਪਿੰਡ ਦਾ ਹੈ। ਆਓ ਕਬੱਡੀ ਕਬੱਡੀ ਹੋਈ ਪਈ ਹੈ, ਕਬੱਡੀ ਕਬੱਡੀ ਹੋਈ ਪਈ ਹੈ। ਸਵਰਗੀ ਬਾਪੂ ਤਰਲੋਚਨ ਸਿੰਘ ਕਾਕੀ ਦੀ ਯਾਦ ਹੈ। ਪੂਰਾ ਪਰਿਵਾਰ ਅੱਜ ਦੇ ਮੇਲੇ ਤੇ ਕਹਿੰਦੇ ਨੋਟਾਂ ਦੀ ਵਰਖਾ ਕਰ ਰਿਹਾ ਹੈ। ਬਹੁਤ ਵੱਡਾ ਧੰਨਵਾਦ ਹੈ ਇੰਦਰਜੀਤ ਬਾਈ ਦਾ ਤੇ ਸੁਖਰਾਜ ਬਾਈ ਦਾ।
ਵਾਲਾ ਆ ਥਾਪੀਆਂ ਬਾਹਲੀਆਂ ਮਾਰਦਾ ਬਾਬਾ, ਥਾਪੀਆਂ ਬਾਹਲੀਆਂ ਮਾਰਦਾ। ਲੈ ਵੀ ਸੱਦੇ ਵਾਲੀਆਂ ਸੀਰਿਆ ਫਾੜੇ ਤਿਆਰੀ ਜਵਾਨਾ, ਥਾਪੀਆਂ ਬਾਹਲੀਆਂ ਵੱਜ ਰਹੀਆਂ। ਗਗੜੇ ਵਾਲਾ ਫੜ ਲੈ ਗੁੱਟ, ਫੜ ਲੈ ਗੁੱਟ, ਬੱਲੇ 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 ਬੱਲੇ, ਉੱਠ ਉੱਠ ਗੱਬਰ ਗਿਆ ਗਗੜੇ ਵਾਲੇ ਉੱਠ, ਗਗੜੇ ਵਾਲਾ ਉੱਠ, ਗਗੜੇ ਵਾਲਾ ਉੱਠ।
ਉਹ ਪਿਆਰ ਦੇ ਨਾਲ, ਪਿਆਰ ਦੇ ਨਾਲ,
ਗਗੜੇ ਵਾਲੇ ਉੱਠ ਕੇ ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਆ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਆ। ਉੱਠ ਪੁੱਤ ਝੋਟਾ ਮੂਸੇ ਵਾਲਿਆ, ਉਹ ਦਬ ਗਿਆ ਦੁਨੀਆ ਨੇ ਵਹਿਮ ਪਾ ਲਿਆ।
ਦਬ ਗਿਆ ਦੁਨੀਆ ਨੇ ਵਹਿਮ ਪਾ ਲਿਆ, ਪਰ ਜਿਹੜੇ ਹਿਸਾਬ ਤੇ ਉਹਨੇ ਉਹਨੂੰ ਸਿੱਟਿਆ ਨਾ, ਉਹਨੂੰ ਦੱਸ ਦੇ ਭਾਈ ਵੀ ਉਹ ਕਬੀਲਦਾਰ ਆ, ਜਵਾਕ ਜਿਹਾ ਵਾਲਾ ਹੈ। ਬੇਨਤੀ ਹੱਥ ਬੰਨ੍ਹ ਕੇ ਭਾਈ ਥੋੜਾ ਪਿਆਰ ਦੇ ਨਾਲ ਖੇਡਣਾ ਆਪਾਂ। ਆਓ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਅੱਜ ਦੇ ਮੇਲੇ ਦੇ ਲਈ ਕਹਿੰਦੇ ਸ਼ੀਰਾ ਸ਼ੇਰਗਿੱਲ ਪਵਾਦੜਾ, ਸ਼ੀਰਾ ਚਾਚਾ ਔਲਖ ਮਹੇੜੂ, ਨੈਣੀ ਔਲਖ ਜੂਕੇ, ਸੋਨੇ ਡਾਂਸੀ ਵਾਲ ਦਾ ਇਹਦੇ ਮੇਲੇ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਇੰਗਲੈਂਡ ਤੋਂ ਵੱਡੀ ਖੇਡ ਕਲੱਬ ਬਣਦੀ ਹੈ ਵੱਡੇ ਭਰਾਵਾਂ ਦੀ। ਹਰ ਸਾਲ ਕਹਿੰਦੇ ਸ਼ੇਖ ਦੌਲਤ ਵਾਲਾ ਕਾਕਾ ਕਈ ਖਿਡਾਰੀ ਇੰਗਲੈਂਡ ਤੋਰਦਾ ਭਰਾਵਾਂ ਕੋਲ, ਪਰ ਇਸ ਸਾਲ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ। ਰੇਡ ਹਰਚਰਨ ਦੀ ਪੈ ਰਹੀ ਹੈ, ਪਰ ਰੂਟਾਵੇਟਰ ਕਹਿੰਦੇ ਆ ਪਿਆਰ ਦੇ ਨਾਲ ਸੱਦੇ ਵਾਲੀਆ, ਸੱਦੇ ਵਾਲੀਆ,
ਸੱਦੇ ਵਲਗਾ, ਸੱਦੇ ਵਲਗਾ, ਸੱਦੇ ਵਲਗਾ, ਸੱਦੇ ਵਲਗਾ, ਸੱਦੇ ਵਲਗਾ, ਸੱਦੇ ਵਲਗਾ, ਖਿੱਚ, ਸੱਦੇ ਵਲਗਾ, ਸੱਦੇ ਵਲਗਾ। ਜਦੋਂ ਕਹਿੰਦੇ ਗਵਾਂਢਣ ਆ ਕੇ ਪੁੱਛਦੀ ਨੌ ਨੂੰ ਬਾਪੂ ਜੀ ਨਜ਼ਰ ਨਹੀਂ ਆ ਰਹੇ, ਨਾਲੇ ਸੰਗ ਦੀ ਹੋਊ ਤੇ ਨਾਲੇ ਘੁੰਡ ਕੱਢਦੇ। ਬਾਪੂ ਜੀ ਸੁਖਦੌਲਤ ਕੌਡੀ ਖੇਡਣ ਗਏ ਆ, ਸੁਖਦੌਲਤ ਕੌਡੀ ਖੇਡਣ ਗਏ ਆ। ਲਓ ਸਾਹਮਣੇ ਡੀਪੀ ਆ ਗਿਆ ਡਰੋਲੀ ਵਾਲਾ, ਕਰਦੇ ਵੀਰਾ ਗੱਲ, ਡੀਪੀ ਡਰੋਲੀ ਵਾਲਾ।
ਡੀਪੀ ਡਰੋਲੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਬੱਬੂ ਖੋਸਾ ਕੋਟਲਾ ਕੇ ਸੰਪਰਕ ਕਰੇ ਗਰਾਊਂਡ ਦੇ ਵਿੱਚ, ਬੱਬੂ ਖੋਸਾ ਕੋਟਲਾ।
ਇਹ ਵੀ ਵੀਡੀਓ ਵਾਲੀਆਂ ਪਾਉਂਦਾ ਬੂਟਿਆ।
ਹਾਂ, ਬੱਬੂ ਖੋਸਾ ਕੋਟਲਾ ਤੇ ਸੋਨੀ ਉਮਰੀਆਣਾ, ਬਹੁਤ ਧੰਨਵਾਦ।
ਬੱਬੂ ਖੋਸੇ ਕੋਟਲੇ ਵਾਲੇ ਦਾ ਧੰਨਵਾਦ ਹੈ।
ਨਰੋਲ ਦੀਆਂ ਟੀਮਾਂ ਕੌਂਕੇ ਤੇ ਖੋਸਾ ਕੋਟਲਾ ਦੋਨੇ ਮੈਦਾਨ ਵਿੱਚ ਰਿਪੋਰਟ ਕਰ ਰਹਾ। ਕੌਂਕੇ ਤੇ ਖੋਸਾ ਕੋਟਲਾ। ਇਹ ਆ ਕਾਲਾ ਰੰਡਿਆਲੇ ਵਾਲਾ ਰਾਜਵਿੰਦਰ ਰੰਡਿਆਲਾ ਅਮਰੀਕਾ ਤੋਂ ਬੜੇ ਸੋਹਣੇ ਬੋਲ ਬੋਲਦਾ। ਤਾਰੀ ਜੂਕੇ ਵਾਲਾ ਵੀਰ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਰੇਡ ਪਾਉਣ ਦੇ ਵਾਸਤੇ ਕੁਲਦੀਪ ਪ੍ਰਧਾਨ ਬਘੇਲੇ ਵਾਲੀਆਂ ਵਧਿਆ ਹੋਇਆ।
ਆਓ ਸਾਹਮਣੇ ਕਿਤੇ ਬਘੇਲੇ ਵਾਲੀ ਕਬੱਡੀ ਪਾ ਰਿਹਾ ਹੈ। ਉਧਰ ਪਿੰਡ ਭੋਂਗਾ ਹੁਸ਼ਿਆਰਪੁਰ ਦੇ ਵਿੱਚ ਕੱਲ੍ਹ ਦਾ ਦਿਨ ਹੈ ਮੇਰੇ ਵੀਰੋ, ਵੱਡਾ ਮੇਲਾ ਹੈ। ਦਰਸ਼ਕਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਹੈ। ਜੰਗ ਭਲਵਾਨ ਕੈਨੇਡਾ, ਹੀਰਾ ਖੁਰਦ ਜਰਮਨ ਵਾਲੇ ਭਰਾ ਕਹਿੰਦੇ ਵੀ ਸਾਡੇ ਬੂਟੇ ਉਮਰੀਆਣਿਆਂ ਦਾ ਸਨਮਾਨ 31,000 ਦੀ ਨਗਦ ਰਾਸ਼ੀ ਨਾਲ ਕੀਤਾ ਜਾਣਾ ਹੈ। ਬਈ ਬੂਟੇ ਬਾਈ ਮੁਬਾਰਕਬਾਦ ਹੈ। ਜੇ ਨੀਤਾਂ ਸਾਫ਼ ਹੈ ਤੇ ਰੱਬ ਨੇ ਲੁਕੋ ਕੇ ਵੀ ਕੋਈ ਨਹੀਂ ਰੱਖਿਆ। ਮੁੰਡਾ ਧਾਲੀਵਾਲ ਭਾਈਚਾਰੇ ਦਾ, ਧਾਲੀਵਾਲ ਭਾਈਚਾਰੇ ਦਾ, ਸਾਡੇ ਭਾਈਚਾਰੇ ਦਾ ਮੁੰਡਾ ਹੈ।
ਉਧਰ ਡਰੋਲੀ ਵਾਲੇ ਸੰਘਿਆਂ ਦੀ ਵੈਬਸਾਈਟ ਲੱਗੀ ਮੇਰੇ ਮਿੱਤਰ, ਡੋਲੀ ਵਾਲੇ ਗਗਨ ਹੋਣਾ ਦਾ, ਜਸ ਘਾਲੀ ਹੋਣਾ ਦਾ ਤੇ ਮਾਲਵਾ ਕਬੱਡੀ ਟੀਵੀ ਵਾਲਿਆਂ ਦਾ ਤੇ ਨਾਲ ਸਪੋਰਟਸ ਲਾਈਵ 13 ਤੇਰੇ ਤੋਂ ਕਮਾਲ ਗਾਲੋ ਜੀ ਦਾ ਧੰਨਵਾਦ।
ਆਓ ਸਾਹਮਣੇ ਕਬੱਡੀ ਪੈ ਗਈ ਹੈ।
ਹੁਣ ਟੱਕਰ
ਹੁਣ ਟੱਕਰੇ ਕਿੱਥੇ ਲੋਟ ਆਉਂਦਾ, ਕਿੱਥੇ ਲੋਟ ਆਉਂਦਾ ਹੈ। ਜਿਹੜੇ ਹਿਸਾਬ ਤੇ ਡੰਡ ਜੇ ਮਾਰਦਾ ਨਾ, ਆਓ ਵੇਖ ਬਾਹਲਾ ਖੱਜਲ ਕਰਦਾ ਜਾਫੀਆਂ ਨੂੰ।
ਉਧਰ ਲੈ ਵੀ ਵੀਰੇ ਅੱਜ ਯਾਦ ਆ ਰਹੀ ਆ ਸ਼ਾਂਤੀ ਕਿਸ਼ਨਪੁਰੇ ਵਾਲੇ ਦੀ, ਉਹ ਵੀ ਇਹਨਾਂ ਮੈਦਾਨਾਂ 'ਚ ਹੁੰਦਾ ਤੇ ਕਬੱਡੀਆਂ ਪੈਣੀਆਂ ਸੀ ਤੇ ਨਾਲ ਰਾਜੋ ਕੋਲੇ ਗਿੰਦੇ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਾਂਗੇ ਮਾਝੇ ਦੇ ਮਝੈਲ ਨੂੰ ਕਿਉਂਕਿ ਤੇ ਮੇਰੀ ਬੇਨਤੀ ਆ ਖੋਸਾ ਕੋਟਲਾ।
ਖੋਸਾ ਕੋਟਲਾ, ਕੌਂਕਾ ਵਾਲੇ ਮੁੰਡੇ ਆ ਗਏ। ਲੈ ਵੀ ਮੋਟੇ ਤੁਹਾਡਾ ਧੰਨਵਾਦ ਹੈ, ਸਮੇਂ ਸਿਰ ਆ ਗਏ ਹੋ। ਮੇਰੀ ਬੇਨਤੀ ਹੈ ਟੀਮ ਖੋਸਾ ਕੋਟਲਾ, ਖੋਸੇ ਕੋਟਲੇ ਵਾਲੇ ਮੁੰਡੇ ਪੁੱਜ ਜਾਣ।
ਹੈਲੋ, ਸਾਰੀ ਸੰਗਤ ਨੂੰ ਬੇਨਤੀ ਆ ਵੀ ਹੁਣ ਇੱਕ ਨਰੋਲ ਪਿੰਡ ਵਾਰ ਦੀਆਂ ਜਿਹੜੀਆਂ ਟੀਮਾਂ ਸਮੇਂ ਨਾਲ ਆਈਆਂ, ਉਹਨਾਂ ਦਾ ਜਿਹੜਾ ਮੈਚ ਹੋਵੇਗਾ ਫਾਈਨਲ। ਫਿਰ ਉਸ ਤੋਂ ਬਾਅਦ ਜਿਹੜਾ ਆਲ ਓਪਨ ਦੀਆਂ ਟੀਮਾਂ ਦਾ ਕਹਿੰਦੇ ਇੰਟਰਨੈਸ਼ਨਲ ਕਬੱਡੀ ਕੱਪ ਕਹਿੰਦੇ ਸ਼ੇਖ ਦੌਲਤ ਦਾ ਸਵਰਗਵਾਸੀ ਸਰਦਾਰ ਤਰਲੋਚਨ ਸਿੰਘ ਜੀ ਕਾਕੀ ਜਨਮਦਿਨ ਦੀ ਯਾਦ ਦੇ ਵਿੱਚ ਫਾਈਨਲ ਜਿਹੜਾ ਖੇਡਿਆ ਜਾਣਾ ਹੈ।
ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ।
ਕਾਲੇ 2 ਮਿੰਟ ਚਾਹੀਦੇ ਨੇ, ਹੁਣ ਮਾਫੀ ਚਾਹੁੰਦੇ ਆ।
ਠੀਕ ਹੈ ਭਾਈ, ਇਧਰੋਂ ਮੈਕ ਬੰਦ ਆ, ਤੁਸੀਂ ਸਨਮਾਨ ਕਰਨਾ ਕਰ ਲਓ ਬਈ ਹਨਾ।
ਹਾਂਜੀ, ਕਿਉਂਕਿ ਜਿਹੜੇ ਖੇਡ ਮੇਲੇ ਨੇ ਇਹ NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੁੰਦੇ ਨੇ, ਆਪਾਂ ਉਹਨਾਂ ਦਾ ਵੀ ਜ਼ਿਕਰ ਕਰਨਾ ਜ਼ਰੂਰ ਬਣਦਾ, ਕਿਉਂਕਿ ਆਪਾਂ ਅੱਜ ਕਬੱਡੀ ਦਾ ਇੱਕ ਬਹੁਤ ਵਧੀਆ ਡਿਸਪਲਿਨ ਕਾਇਮ ਰੱਖਿਆ।
ਹਾਂ ਕੋਈ ਚੱਕਰ ਨਹੀਂ, ਇਧਰੋਂ ਮੈਕ ਬੰਦ ਕਰ ਲਾਂਗੇ ਆਪਾਂ।
ਚੂੜ ਚੱਕ ਦੇ ਵਿੱਚ ਵੀ ਇਦਾਂ ਹੀ ਹੁੰਦਾ, ਭਾਵੇਂ ਬਾਗੜੀਆਂ ਦੀ ਚੈਂਪੀਅਨਸ਼ਿਪ ਹੈ ਜਾਂ ਫਿਰ ਅੱਜ ਗੱਲ ਕਰੀਏ ਵੀ ਫਾਈਨਲ ਦੇ ਵਿੱਚ ਵੀ ਇਦਾਂ ਹੀ ਆਪਾਂ ਡਿਸਪਲਿਨ ਜਿਹੜਾ ਕਾਇਮ ਰੱਖਣਾ ਬਹੁਤ ਵਧੀਆ ਲੱਗਿਆ ਵੀ ਵਿਚਕਾਰ ਜਿਹੜੇ ਨਾਮ ਨਹੀਂ ਬਾਹਲੇ ਬੋਲੇ ਗਏ। ਹੁਣ ਧੰਨਵਾਦ ਹੈ ਜਿਨ੍ਹਾਂ ਦਾ ਵੀ 1.5 ਲੱਖ ਪਲੱਸ ਦੀ ਰਾਸ਼ੀ ਦੇ ਨਾਲ ਅੱਜ ਦੇ ਖੇਡ ਮੇਲੇ ਸਹਿਯੋਗ ਹੈ। ਸਰਦਾਰ ਇੰਦਰਜੀਤ ਸਿੰਘ ਜੀ ਜਰਮਨ, ਸਿਮਰਜੀਤ ਜਰਮਨ ਜੋਸ਼ਨ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਆ, ਵੱਡੇ ਖੇਡ ਪ੍ਰਮੋਟਰ ਨੇ। ਪਿੰਦੀ ਦਾ ਜੰਡੀ ਪਿੰਡਾ ਬਾਬੇ ਗਿਆ ਲਾਣਾ ਵੱਜਦਾ, USA ਦੇ ਵਿੱਚ ਰਹਿੰਦਾ ਉਹ ਭਰਾ ਦਾ, ਤੇ ਨਾਲ ਕਾਲੇ ਜੰਡੀ ਉਹਨਾਂ ਦਾ ਅਮਰੀਕਾ ਤੋਂ ਤੇ ਕਾਲਾ ਜੰਡੀ ਕੈਨੇਡਾ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਜੋਧਾ ਲੱਖਣ ਵਾਲਾ USA, ਉਹਨਾਂ ਦਾ ਵੀ ਵੱਡਾ ਯੋਗਦਾਨ ਆ। ਬਿੰਦਰ ਸਿੱਧੂ ਮਨੀਲਾ, ਇਹ ਪਹਿਲੀਆਂ ਤੋਂ ਭਰਾ ਕਹਿੰਦੇ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ। ਇਹ ਭਰਾ ਦਾ ਵੀ ਕਹਿੰਦੇ ਬਹੁਤ ਵੱਡਾ ਸਹਿਯੋਗ ਆ। ਮੁਖਤਿਆਰ ਢਿੱਲੋਂ ਯੂਕੇ, ਮਨ ਸ਼ੇਖ ਦੌਲਤ ਕੈਨੇਡਾ, ਸਾਡੀ ਜ਼ਿੰਦਗੀ ਦਾ ਮਾਣ ਹੈ, ਤੇ ਨਾਲ ਕੁਲਦੀਪ ਸਿੱਧਵਾਂ ਕੈਨੇਡਾ, ਇਹਨਾਂ ਵੀਰਾਂ ਦਾ ਵੀ ਵੱਡਾ ਸਹਿਯੋਗ ਹੈ। ਉੱਥੇ ਸੁਰਿੰਦਰ ਮਾਨਕ ਯੂਕੇ, ਰਾਜਵੀਰ ਮਾਨਕ ਯੂਕੇ, ਦੀਪੂ ਗੁਰਦੀਪ ਮਾਨਕ ਕਹਿੰਦੇ ਐਕਸ ਸਰਪੰਚ ਸਾਹਿਬ ਮਾਨਕ ਪਿੰਡ ਫਗਵਾੜੇ ਦੇ ਲਾਗੇ ਪੈਂਦਾ, ਬਹੁਤ ਵੱਡਾ ਸਹਿਯੋਗ ਹੈ। ਸੀਰਾ ਪੁਆਧਰਾ ਯੂਕੇ, ਮੰਗਾ ਪ੍ਰਧਾਨ ਯੂਕੇ, ਸਾਬੀ ਮਿਡਵੇ ਤੇ ਨਾਲ ਜੋਗਿੰਦਰ ਸਾਡਾ ਵੀਰ।